ਹੁਣ ਕਿਸਾਨ ਆਗੂ ਤਾਂ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਮੁੱਖ ਮੰਤਰੀ ਦਾ ਰਵੱਈਆ ਅਚਾਨਕ ਹੀ ਮੰਗਾਂ ਬਾਰੇ, ਜਥੇਬੰਦੀ ਦੇ ਡਾਇਲਾਗ ਜਿਹੜੇ ਕਰ ਰਹੇ ਸੀ ਉਹਨਾਂ ਦੇ ਬਾਰੇ, ਉਹ ਸਾਰੇ ਵਤੀਰੇ 'ਚ ਅਚਾਨਕ ਤਬਦੀਲੀ ਆ ਗਈ ਤੇ ਉੱਠ ਕੇ ਖੜੇ ਹੋ ਗਏ ਤੇ ਨਾਰਾਜ਼ਗੀ ਨਾਲ ਉੱਠ ਕੇ ਉਹ ਚਲੇ ਗਏ।
ਜੀ ਸਰ।
ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਮੀਡੀਆ ਸਾਫ਼ ਤੌਰ ਤੇ ਗੱਲ ਕਹੀ ਹੈ, ਫਿਰ ਕਹਿੰਦੇ ਵੀ ਦੋ ਮਾਮਲੇ ਇਕੱਠੇ ਤਾਂ ਨਹੀਂ ਚੱਲ ਸਕਦੇ, ਮੋਰਚਾ ਤੇ ਗੱਲਬਾਤ ਨਾਲੋਂ ਨਾਲ ਨਹੀਂ ਚੱਲ ਸਕਦੀ।
ਜੀ
ਤਾਂ ਕਈ ਕਿਸਾਨ ਆਗੂਆਂ ਦੀ ਵੱਖ-ਵੱਖ ਥਾਵਾਂ ਤੇ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ।
ਹੂੰ
ਜਗਮੀਤ ਸਿੰਘ ਬੁੱਢੀਆਂ, ਉਹ ਵੀ ਕਿਸਾਨੀ ਪਿਛੋਕੜ ਵਾਲੇ ਆਗੂ ਹੈ, ਸੰਜੀਦਾ ਆਗੂ ਹੈ।
ਜੀ
ਉਹਨਾਂ ਵੱਲੋਂ ਫੇਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਜਿਹੜਾ ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਸਾਡੇ ਗੱਲਬਾਤ ਲਈ ਦਰਵਾਜ਼ੇ ਖੁੱਲ੍ਹੇ ਆ।
ਜੀ
ਮੁੱਖ ਮੰਤਰੀ ਭਗਵੰਤ ਮਾਨ ਨੇ, ਮੈਂ ਵੀ ਮੀਡੀਆ 'ਚ ਸੁਣ ਰਿਹਾ, ਸਾਫ਼ ਤੌਰ ਤੇ ਗੱਲ ਕਹੀ ਕਿ ਜਾਂ ਤਾਂ ਪੰਜ ਵਜੇ ਤੱਕ ਜਿਹੜੇ ਤਹਿਸੀਲਦਾਰ ਹੈ ਜਾਂ ਹੋਰ ਮਾਲ ਵਿਭਾਗ ਨਾਲ ਜੁੜੇ ਹੋਏ ਅਧਿਕਾਰੀ ਹੜਤਾਲ ਤੇ ਆ ਵਾਪਸ ਆ ਜਾਣ।
ਜੀ
ਉਹ ਕਹਿੰਦੇ ਜੇ ਛੁੱਟੀ ਲਈ ਹੈ ਤਾਂ ਫਿਰ ਛੁੱਟੀ ਤੁਹਾਨੂੰ ਮੁਬਾਰਕ। ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਤਾਂ ਬਾਹਰ ਹੋ ਗਏ ਆ ਸੱਤ ਮੈਂਬਰੀ ਕਮੇਟੀ ਤੋਂ। ਪੰਜ ਮੈਂਬਰੀ ਕਮੇਟੀ ਨੇ ਅਕਾਲ ਸਾਹਿਬ ਦੇ ਉੱਤੇ ਆਪਣੀ ਗੱਲਬਾਤ ਕਰਨ ਤੋਂ ਬਾਅਦ ਹੁਣ ਇਹ ਸੁਨੇਹਾ ਦਿੱਤਾ ਇਸ ਗੱਲ ਦਾ ਕਿ ਅਠਾਰਾਂ ਮਾਰਚ ਤੋਂ ਅਸੀਂ ਬਕਾਇਦਾ ਸ਼੍ਰੋਮਣੀ akalidal ਦੀ ਭਰਤੀ ਸ਼ੁਰੂ ਕਰਨ ਲੱਗੇ ਹਾਂ। ਦੋ ਨੌਜਵਾਨ ਜਿਹੜੇ ਕਿ ਇੱਕ ਦਾ ਨਾਂ ਗੁਰਦੇਵ ਸਿੰਘ ਤੇ ਇੱਕ ਦਾ ਨਾਂ ਸੁਖਵੰਤ ਸਿੰਘ, ਦੋਨੇ ਆਪਣਾ ਆਪਣੇ ਘਰਾਂ ਤੋਂ ਚੁੱਕੇ ਗਏ।
ਜੀ ਜੀ
ਚੁੱਕ ਕੇ ਜਿਹੜੇ ਕਿ ਥਾਣੇ 'ਚ ਲਿਆਂਦੇ ਗਏ। ਥਾਣੇ 'ਚ ਲਿਆ ਕੇ ਫਿਰ ਦਿਖਾਇਆ ਗਿਆ ਕਿ ਪੱਟੀ ਖੇਤਰ ਦੇ ਵਿੱਚ ਕੋਈ ਇੱਦਾਂ ਹੀ ਕਹਿੰਦੇ ਪੁੱਛ ਪੜਤਾਲ ਲਈ, ਹਥਿਆਰਾਂ ਦੀ ਪੜਤਾਲ ਲਈ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਭਗੌੜੇ ਕਰਾਰ ਦਿੱਤਾ ਗਿਆ ਤੇ ਬਾਅਦ 'ਚ ਮੁਕਾਬਲਾ ਦਿਖਾਇਆ ਗਿਆ।
ਜੀ।
ਤੱਥ ਜਿਹੜੇ ਸਾਹਮਣੇ ਆਏ ਕਿ ਸਾਰਾ ਝੂਠਾ ਮੁਕਾਬਲਾ ਸੀ।
ਸਤਿ ਸ਼੍ਰੀ ਅਕਾਲ ਜੀ, ਐਨ ਬੀ ਐਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਕੁਝ ਅਸੀਂ ਦਿਨ ਦੀਆਂ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਦੇ ਵਾਸਤੇ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਅਜੇ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ ਇਹਨਾਂ ਮੁੱਦਿਆਂ ਉੱਪਰ।
ਜੀ ਸਰ, ਕੱਲ ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ, ਤੇ ਉਸ ਮੀਟਿੰਗ ਦੇ ਵਿੱਚ ਕੁਝ ਕਾਰਨਾਂ ਕਰਕੇ ਸੀਐਮ ਮਾਨ ਉੱਥੋਂ ਉੱਠ ਕੇ ਚਲੇ ਗਏ ਤੇ ਇਸ ਮਾਮਲੇ ਨੂੰ ਲੈ ਕੇ ਅੱਜ ਸਵੇਰੇ ਕਿਸਾਨਾਂ ਦੀ ਕੁਝ ਗ੍ਰਿਫਤਾਰੀ ਵੀ ਹੋਈ ਹੈ ਤੇ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਕਿਸਾਨਾਂ ਦਾ ਜਿਹੜਾ ਇਕੱਠ ਹੋਣਾ, ਕਿਵੇਂ ਦੇਖਦੇ ਹੋ?
ਬਿਲਕੁਲ, ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਇਸ ਮਾਮਲੇ ਦਾ, ਕੱਲ ਬੜੇ ਸਦਭਾਵਨਾ ਵਾਲੇ ਮਾਹੌਲ 'ਚ ਕਿਸਾਨਾਂ ਦਾ ਵੀ ਕਹਿਣਾ ਹੈ, ਸਰਕਾਰ ਦੇ ਜਿਹੜੇ ਬੁਲਾਰੇ ਉਹ ਵੀ ਕਹਿ ਰਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਹੈ ਉਹਨਾਂ ਵਿਚਕਾਰ ਬੜੇ ਸਦਭਾਵਨਾ ਵਾਲੇ ਮਾਹੌਲ 'ਚ ਗੱਲਬਾਤ ਹੋਈ।
ਜੀ
ਕੋਈ ਤਕਰੀਬਨ ਕਹਿੰਦੇ ਪੰਦਰਾਂ ਸੋਲਾਂ ਮੰਗਾਂ ਸੀ ਜਿਹਨਾਂ ਮੰਗਾਂ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਣਾ ਸੀ।
ਜੀ ਜੀ
ਚਾਰ ਵਜੇ ਤੋਂ ਬਾਅਦ ਮੀਟਿੰਗ ਸ਼ੁਰੂ ਹੋਈ, ਦੋ ਢਾਈ ਘੰਟੇ ਮੀਟਿੰਗ ਚੱਲਦੀ ਵੀ ਰਹੀ।
ਜੀ ਸਰ।
ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੂੰ ਅੱਖ ਦੀ ਕੋਈ ਸਮੱਸਿਆ ਹੈਗੀ ਹੈ, ਡਾਕਟਰ ਨੂੰ ਦਿਖਾਉਣਾ ਉਹਨਾਂ ਨੇ, ਇਸ ਕਰਕੇ ਜਾਣਾ ਪੈਣਾ।
ਹੂੰ
ਉਸ ਤੋਂ ਬਾਅਦ ਦੇ ਵਿੱਚ ਥੋੜ੍ਹੀ ਹੋਰ ਗੱਲਬਾਤ ਹੋਈ। ਉਸ ਗੱਲਬਾਤ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੇਖੋ, ਗੱਲਬਾਤ ਤਾਂ ਠੀਕ ਹੈ, ਪਰ ਮੋਰਚੇ ਬਾਰੇ ਤੁਹਾਡੀ ਕੀ ਰਾਏ ਹੈ? ਮੋਰਚੇ ਦਾ ਨਜ਼ਰੀਆ ਦੇਖ ਕੇ ਉਹਨਾਂ ਨੇ ਕਿਹਾ, ਜਿੱਦਾਂ ਕਿ ਕਿਸਾਨਾਂ ਦਾ ਜੋ ਸਰਕਾਰੀ ਤੌਰ ਤੇ ਤਰਜਮਾਨ ਜੋ ਜੋ ਕਹਿ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਪੁੱਛਿਆ ਤਾਂ ਕਿਸਾਨਾਂ ਨੇ ਕਿਹਾ ਕਿ ਮੋਰਚਾ ਤਾਂ ਸਾਡਾ ਲੱਗੇਗਾ ਹੀ ਲੱਗੇਗਾ।
ਜੀ
ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਮੀਡੀਆ ਸਾਫ਼ ਤੌਰ ਤੇ ਗੱਲ ਕਹੀ ਹੈ, ਫਿਰ ਕਹਿੰਦੇ ਵੀ ਦੋ ਮਾਮਲੇ ਇਕੱਠੇ ਤਾਂ ਨਹੀਂ ਚੱਲ ਸਕਦੇ, ਮੋਰਚਾ ਤੇ ਗੱਲਬਾਤ ਨਾਲੋਂ ਨਾਲ ਨਹੀਂ ਚੱਲ ਸਕਦੀ, ਜਾਂ ਤਾਂ ਕਹਿੰਦੇ ਗੱਲਬਾਤ ਹੋਏਗੀ ਤੇ ਜਾਂ ਫਿਰ ਜਿਹੜਾ ਹੈਗਾ ਮੋਰਚਾ ਲੱਗੇਗਾ।
ਜੀ ਸਰ। ਜੀ
ਇਸ ਮਾਮਲੇ ਨੂੰ ਲੈ ਕੇ ਹੁਣ ਦੇਖਿਆ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜਾ ਜਿਸ ਤਰੀਕੇ ਨਾਲ ਵੱਖ-ਵੱਖ ਕਿਸਾਨ ਆਗੂਆਂ ਦੀ ਗੱਲਬਾਤ ਹੋਈ ਸੀ, ਉਹ ਗੱਲਬਾਤ ਜਿੱਥੇ ਬੇਸਿੱਟਾ ਰਹੀ, ਹੁਣ ਅੱਗੇ ਵੀ ਮਾਮਲਾ ਹੋਰ ਉਲਝਦਾ ਨਜ਼ਰ ਆ ਰਿਹਾ।
ਜੀ।
ਜਿੱਦਾਂ ਤੁਸੀਂ ਜ਼ਿਕਰ ਕੀਤਾ, ਅੱਜ ਜਿਹੜੇ ਵੱਡੇ ਕਈ ਕਿਸਾਨ ਆਗੂ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਵੀ ਕੀਤਾ ਗਿਆ। ਬਲਵੀਰ ਸਿੰਘ ਰਾਜੇਵਾਲ ਨੂੰ ਸੁਣ ਲਿਆ ਸੀ, ਇੱਦਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ ਤਾਂ ਕਈ ਕਿਸਾਨ ਆਗੂਆਂ ਦੀ ਵੱਖ-ਵੱਖ ਥਾਵਾਂ ਤੇ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ।
ਜੀ ਹੂੰ ਹੂੰ
ਸੋ ਜੋ ਮੌਜੂਦਾ ਸਥਿਤੀ ਬਣੀ ਵੀ ਹੈ, ਉਹਦੇ ਮੁਤਾਬਕ ਨਜ਼ਰ ਇਹ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਆਗੂ ਤੇ ਕਿਸਾਨ ਜਥੇਬੰਦੀਆਂ ਇਸ ਵੇਲੇ ਆਹਮਣੋ ਸਾਹਮਣੇ ਨਜ਼ਰ ਆ ਰਿਹਾ ਹੈ। ਗੱਲਬਾਤ ਦਾ ਮਾਹੌਲ ਤੋਂ ਅਚਾਨਕ ਜਿਹੜਾ ਟਕਰਾਅ ਵਾਲੀ ਸਥਿਤੀ ਬਦਲ ਗਈ, ਬਣ ਗਈ।
ਜੀ ਸਰ।
ਇਹ ਸਥਿਤੀ ਨਾ ਤਾਂ ਪੰਜਾਬ ਦੇ ਹੱਕ 'ਚ ਹੈ, ਨਾ ਹੀ ਕਿਸਾਨਾਂ ਦੇ ਹੱਕ 'ਚ ਹੈ।
ਹੂੰ
ਹਾਲਾਂਕਿ ਕਿਸਾਨ ਵੀ ਇਹ ਗੱਲ ਕਹਿ ਰਹੇ ਕਿ ਅਸੀਂ ਤਾਂ ਗੱਲਬਾਤ ਕਰਨ ਲਈ ਤਿਆਰ ਹਾਂ, ਅਸੀਂ ਤਾਂ ਮੰਗਾਂ ਦੇ ਉੱਤੇ ਗੱਲਬਾਤ ਕਰਨੀ ਹੈ, ਔਰ ਗੱਲਬਾਤ ਕਿਹਨਾਂ ਨਾਲ ਕਰਨੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨਾਲ ਹੀ ਕਰਾਂਗੇ।
ਜੀ।
ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਸਾਫ਼ ਤੌਰ ਤੇ ਮੀਡੀਆ 'ਚ ਜਾ ਕੇ ਸਿੱਧੇ ਤੌਰ ਤੇ ਗੱਲ ਕਹੀ ਹੈ ਕਿ ਜੇ ਗੱਲਬਾਤ ਕਰਨੀ ਹੈ ਤਾਂ ਫਿਰ ਗੱਲਬਾਤ ਦਾ ਰਾਹ ਅਪਣਾਇਆ ਜਾਏ, ਫਿਰ ਮੋਰਚੇ ਦਾ ਰਾਹ ਨਾ ਅਪਣਾਇਆ ਜਾਏ। ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਇਹ ਪੰਜਾਬ ਦੇ ਹਿੱਤ ਵਿੱਚ ਵੀ ਨਹੀਂ ਹੈ, ਕਿਸਾਨੀ ਦੇ ਹਿੱਤ ਵਿੱਚ ਵੀ ਨਹੀਂ ਹੈ ਔਰ ਸਰਕਾਰ ਦੇ ਹਿੱਤ ਵਿੱਚ ਨਹੀਂ ਹੈ।
ਜੀ।
ਦੇਖੋ, ਜੋ ਟਕਰਾਅ ਦੀ ਸਥਿਤੀ ਬਣਦੀ ਹੈ ਪੰਜਾਬ 'ਚ, ਆਪਾਂ ਮੌਜੂਦਾ ਸਥਿਤੀ ਦੇ ਆਪਾਂ ਜ਼ਿਕਰ ਕਰੇ ਤੇ ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ, ਬੇਸ਼ੱਕ ਉਹ ਕੇਂਦਰ ਦੇ ਨਾਲ ਉਹਨਾਂ ਦੀ ਲੜਾਈ ਹੈ, ਪਰ ਸ਼ੰਭੂ ਵੀ ਪੰਜਾਬ ਦਾ ਹਿੱਸਾ ਹੈ, ਖਨੌਰੀ ਪੰਜਾਬ ਦਾ ਹਿੱਸਾ ਹੈ।
ਜੀ
ਦੂਜੇ ਪਾਸੇ ਹਰਿਆਣਾ ਵਾਲਿਆਂ ਨੇ ਜਿਹੜਾ ਕਿਸਾਨਾਂ ਨੂੰ ਰੋਕਿਆ ਅੱਗੇ ਵਧਣ ਤੋਂ ਤੇ ਦਿੱਲੀ ਜਾਣ ਦੀ ਗੱਲ ਕਰਦੇ, ਉਹ ਕਹਿੰਦੇ ਦਿੱਲੀ ਨਹੀਂ ਜਾਣ ਦਿਆਂਗੇ ਤੁਹਾਨੂੰ, ਤੁਸੀਂ ਇੱਥੇ ਹੀ ਬੈਠੇ ਰਹੋ।
ਜੀ
ਸੋ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਕਿਸਾਨ ਆ, ਸਾਲ ਤੋਂ ਉੱਪਰ ਤਾਂ ਉਹਨਾਂ ਨੂੰ ਹੋ ਗਿਆ ਮੋਰਚਾ ਲਈ ਬੈਠਿਆਂ ਨੂੰ। ਹੁਣ ਕੇਂਦਰ ਨਾਲ ਪਿਛਲੇ ਦਿਨਾਂ 'ਚ ਗੱਲਬਾਤ ਹੋਈ ਹੈ, ਦੋ ਦੌਰ ਦੀ ਗੱਲਬਾਤ ਹੋਈ, ਅਗਲੇ ਦੌਰ ਦੀ ਗੱਲਬਾਤ ਫੇਰ ਅਗਲੇ ਦਿਨਾਂ 'ਚ ਹੋਏਗੀ, ਉਹਤੇ ਕੀ ਨਤੀਜੇ ਸਾਹਮਣੇ ਆਉਣਗੇ ਉਹ ਦੇਖਿਆ ਜਾਏਗਾ।
ਜੀ
ਪਰ ਐਨ ਇਸ ਮੌਕੇ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ, ਜਿਹਨੇ ਦਿੱਲੀ ਦੀ ਵੱਡੀ ਲੜਾਈ ਲੜੀ, ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੰਗਾਂ ਦੇ ਉੱਤੇ ਡਾਇਲਾਗ ਸ਼ੁਰੂ ਕੀਤਾ ਗਿਆ।
ਜੀ।
ਉਹ ਆਪ ਹੀ ਕਹਿ ਰਹੇ, ਕਹਿੰਦੇ ਕਿ ਕੁਝ ਮੰਗਾਂ ਦਾ ਸੰਬੰਧ ਪੰਜਾਬ ਸਰਕਾਰ ਨਾਲ ਤੇ ਕੁਝ ਮੰਗਾਂ ਦਾ ਸੰਬੰਧ ਕੇਂਦਰ ਨਾਲ ਹੈ। ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧ ਹੈ ਮੰਗਾਂ ਦਾ, ਕਹਿੰਦਾ ਉਹਨਾਂ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਹੁਣ ਕਿਸਾਨ ਆਗੂ ਤਾਂ ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ ਮੁੱਖ ਮੰਤਰੀ ਦਾ ਰਵੱਈਆ ਅਚਾਨਕ ਹੀ ਮੰਗਾਂ ਬਾਰੇ, ਜਥੇਬੰਦੀ ਦੇ ਡਾਇਲਾਗ ਜਿਹੜੇ ਕਰ ਰਹੇ ਸੀ ਉਹਨਾਂ ਦੇ ਬਾਰੇ, ਉਹ ਸਾਰੇ ਵਤੀਰੇ 'ਚ ਅਚਾਨਕ ਤਬਦੀਲੀ ਆ ਗਈ ਤੇ ਉੱਠ ਕੇ ਖੜੇ ਹੋ ਗਏ ਤੇ ਨਾਰਾਜ਼ਗੀ ਨਾਲ ਉੱਠ ਕੇ ਉਹ ਚਲੇ ਗਏ।
ਜੀ।
ਕਿਸਾਨ ਆਗੂਆਂ ਨੂੰ ਵੀ ਇਸ ਗੱਲ ਦੀ ਕਾਫੀ, ਉਹ ਕਹਿੰਦੇ ਸਾਨੂੰ ਤਕਲੀਫ ਹੈ ਕਿ ਮੁੱਖ ਮੰਤਰੀ ਇਸ ਕਦਰ ਚਲੇ ਗਏ, ਨਹੀਂ ਜਾਣਾ ਚਾਹੀਦਾ ਸੀ।
ਜੀ।
ਦੂਜੇ ਪਾਸੇ ਸਰਕਾਰ ਨੂੰ ਇਸ ਗੱਲ ਦੀ ਤਕਲੀਫ ਹੈ, ਉਹ ਕਹਿੰਦੇ ਵੀ ਜੇ ਮੋਰਚਾ ਲਾਉਣਾ ਤਾਂ ਗੱਲਬਾਤ ਕਿਉਂ? ਸੋ ਦੋਨੇ ਤਰ੍ਹਾਂ ਇਸ ਵੇਲੇ ਟਕਰਾਅ ਦੀ ਸਥਿਤੀ ਬਣੀ ਹੈ। ਕਿਸਾਨ ਕਹਿੰਦੇ ਕਿ ਸਾਡੀਆਂ ਕੁਝ ਮੰਗਾਂ ਜਿਹੜੀਆਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਹਾਂ ਕੀਤੀ ਜਾ ਚੁੱਕੀ ਸੀ, ਉਹਨਾਂ ਦੇ ਬਾਰੇ ਵਿਸਥਾਰ 'ਚ ਗੱਲਬਾਤ ਕਰ ਰਹੇ ਸੀ। ਕੋਈ ਇਹੋ ਜਿਹੀ ਗੱਲ ਨਹੀਂ ਸੀ, ਗੱਲਬਾਤ ਚੰਗੇ ਮਾਹੌਲ ਸੀ।
ਜੀ।
ਉਹ ਕਹਿੰਦੇ ਜੇ ਸਰਕਾਰ ਚਾਹੁੰਦੀ, ਇਹ ਵੀ ਕਹਿ ਸਕਦੇ ਸੀ ਜੇ ਇੱਕ ਬੈਠਕ ਦੇ ਵਿੱਚ ਗੱਲਬਾਤ ਨਹੀਂ ਨਿਬੜ ਸਕਦੀ ਤਾਂ ਅਗਲੀ ਕੋਈ ਤਰੀਕ ਦਿੱਤੀ ਜਾ ਸਕਦੀ। ਕਿਸਾਨ ਕਹਿੰਦੇ ਕਿ ਅਸੀਂ ਅਗਲੀ ਤਰੀਕ ਵੀ ਗੱਲਬਾਤ ਕਰਨ ਲਈ ਤਿਆਰ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਤਾਂ ਕੋਈ ਅਗਲੀ ਤਰੀਕ ਦਿੱਤੀ, ਅਚਾਨਕ ਹੀ ਉੱਠ ਕੇ ਖੜੇ।
ਹੂੰ
ਉਹਨਾਂ ਨੇ ਕਿਹਾ ਫਿਰ ਜੇ ਮੋਰਚਾ ਲਾਉਣਾ ਤਾਂ ਫਿਰ ਤੁਸੀਂ ਮੋਰਚਾ ਹੀ ਲਾ ਲਓ, ਫਿਰ ਮੰਗਾਂ ਦੀ ਮੰਨੇ ਜਾਣ ਦੀ ਕੋਈ ਗੱਲ ਨਹੀਂ, ਜਿਹੜੀਆਂ ਗੱਲਾਂ ਤੇ ਸਹਿਮਤੀ ਹੋਈ ਹੈ ਉਹ ਸਹਿਮਤੀ ਵੀ ਖਤਮ ਹੈ। ਸੋ ਇਹੋ ਜਿਹੀ ਸਥਿਤੀ ਇਸ ਵੇਲੇ ਬਣਦੀ ਹੋਈ ਨਜ਼ਰ ਆ ਰਹੀ ਹੈ।
ਜੀ।
ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਹੈ ਤੇ ਇੱਕ ਹੋਰ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੈ ਤੇ ਉਹਨਾਂ ਦੇ ਸਹਿਯੋਗੀ ਹੈ, ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ।
ਜੀ। ਹੂੰ
ਔਰ ਠੀਕ ਇੱਕ ਦਿਨ ਬਾਅਦ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਵਾਲਾ, ਜਿਹੜਾ ਜਿਹਨੇ ਵੱਡੀ ਅਗਵਾਈ ਕੀਤੀ ਹੈ, ਉਹਨਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਕਿ ਅਸੀਂ ਪੰਜ ਮਾਰਚ ਨੂੰ ਚੰਡੀਗੜ੍ਹ ਜਾ ਕੇ ਮੋਰਚਾ ਲਾਵਾਂਗੇ ਕਿਸਾਨ ਮੰਗਾਂ ਦੇ ਉੱਤੇ।
ਜੀ। ਜੀ।
ਹੁਣ ਦੇਖਿਆ ਜਾਏਗਾ ਕਿ ਸਰਕਾਰ ਮੋਰਚਾ ਲਾਉਣ ਦੇਗੀ, ਨਹੀਂ ਲਾਉਣ ਦੇਗੀ, ਕਿਉਂਕਿ ਸਰਕਾਰ ਨੇ ਕਿਹਾ ਕਿ ਇਸ ਤਰੀਕੇ ਨਾਲ ਗੱਲਬਾਤ ਨਹੀਂ ਚੱਲ ਸਕਦੀ। ਦੂਜੇ ਪਾਸੇ ਪੰਜਾਬ ਸਰਕਾਰ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਹੈ। ਚੰਡੀਗੜ੍ਹ ਪ੍ਰਸ਼ਾਸਨ ਤੋਂ ਜਿਹੜਾ ਕਿਸਾਨ ਆਗੂ ਜਥੇਬੰਦੀਆਂ, ਉਹ ਕਹਿੰਦੇ ਕਿ ਸਾਨੂੰ ਧਰਨਾ ਲਾਉਣ ਦੇ ਲਈ ਸੈਕਟਰ ਚੌਂਤੀ ਹੈ ਜਾਂ ਹੋਰ ਕੋਈ ਢੁਕਵੀਂ ਜਗ੍ਹਾ ਦਿੱਤੀ ਜਾਵੇ ਜਿੱਥੇ ਬੈਠ ਕੇ ਅਸੀਂ ਪ੍ਰੋਟੈਸਟ ਕਰ ਸਕੀਏ, ਆਪਣੇ ਮੰਗਾਂ ਦੀ ਗੱਲਬਾਤ ਕਰ ਸਕੀਏ।
ਜੀ।
ਨਾ ਤਾਂ ਜੇ ਯੂਟੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਿਬੜੀ ਹੈ ਤੇ ਪੰਜਾਬ ਸਰਕਾਰ ਨਾਲ ਤਾਂ ਗੱਲਬਾਤ ਕੀ ਨਿਬੜਨੀ ਸੀ, ਉਹ ਆਪਾਂ ਡਿਸਕਸ ਕਰ ਹੀ ਰਹੇ ਹਾਂ ਕਿ ਟਕਰਾਅ ਵਾਲੀ ਸਥਿਤੀ ਹੈ। ਤੇ ਉਸ ਸਥਿਤੀ ਦੇ ਚੱਲਦਿਆਂ ਕਿਸਾਨਾਂ ਨੇ ਵੀ ਆਪਣਾ ਪੰਜ ਮਾਰਚ ਦਾ ਜਿਹੜਾ ਪ੍ਰੋਗਰਾਮ ਹੈ ਉਹ ਮੁਲਤਵੀ ਨਹੀਂ ਕੀਤਾ, ਉਸੇ ਤਰੀਕੇ ਨਾਲ ਕਾਇਮ ਹੈ।
ਜੀ।
ਕਿਸਾਨਾਂ ਦਾ ਇਹ ਵੀ ਦਾਅਵਾ ਕਿ ਬੇਸ਼ੱਕ ਸਰਕਾਰ ਜਿਹੜੀ ਹੈ ਕਿ ਫੜੋ ਫੜੀ ਦਾ ਕੰਮ ਕਰ ਰਹੀ ਹੈ, ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਰਹੀ ਹੈ, ਇਹਦੇ ਬਾਵਜੂਦ ਕਹਿੰਦੇ ਕਿ ਕਿਸਾਨ ਜਿਹੜੇ ਕਿ ਪੰਜਾਬ 'ਚੋਂ ਵੱਡੀ ਗਿਣਤੀ 'ਚ ਪੰਜ ਮਾਰਚ ਦੇ ਮੋਰਚੇ ਲਈ ਹੁੰਗਾਰਾ ਭਰਨਗੇ ਔਰ ਆ ਰਹੇ ਆ ਚੰਡੀਗੜ੍ਹ।
ਜੀ।
ਦੇਖਿਆ ਜਾਏਗਾ ਕੀ ਸਥਿਤੀ ਬਣਦੀ ਹੈ, ਟਕਰਾਅ ਵਾਲੀ ਸਥਿਤੀ ਬਣਦੀ ਹੈ ਤੇ ਫਿਰ ਵੀ ਡਾਇਲਾਗ ਗੱਲਬਾਤ ਹੋ ਸਕਦੀ ਹੈ।
ਜੀ।
ਐਨ ਇਸ ਮੌਕੇ ਤੇ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਕਿਸਾਨੀ ਪਿਛੋਕੜ ਵਾਲੇ ਆਗੂ ਹੈ, ਸੰਜੀਦਾ ਆਗੂ ਹੈ, ਉਹਨਾਂ ਵੱਲੋਂ ਫੇਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਜਿਹੜਾ ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ, ਸਾਡੇ ਗੱਲਬਾਤ ਲਈ ਦਰਵਾਜ਼ੇ ਖੁੱਲ੍ਹੇ ਆ।
ਜੀ। ਜੀ। ਹੂੰ ਜੀ। ਜੀ। ਜੀ।
ਕੀ ਜਿਹੜਾ ਖੁੱਡੀਆਂ ਸਾਹਿਬ ਦਾ ਜਿਹੜਾ ਡਾਇਲਾਗ ਆ ਗੱਲਬਾਤ ਦਾ, ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਮੋਰਚੇ ਦੇ ਖਿਲਾਫ ਜ਼ਰੂਰ ਗੱਲ ਕੀਤੀ ਹੈ, ਉਹਨਾਂ ਨਾਲ ਇਹ ਵੀ ਕਿਹਾ ਕਿ ਮੈਂ ਆਪ ਕਿਸਾਨ ਹਾਂ, ਕਿਸਾਨੀ ਪਿਛੋਕੜ ਤੋਂ ਹਾਂ, ਅਸੀਂ ਗੱਲਬਾਤ ਤੋਂ ਇਨਕਾਰ ਨਹੀਂ, ਮੇਰੇ ਗੱਲਬਾਤ ਲਈ ਬੂਹੇ ਹਮੇਸ਼ਾ ਖੁੱਲ੍ਹੇ ਆ।
ਜੀ। ਜੀ ਸਰ। ਜੀ ਸਰ। ਜੀ ਸਰ, ਜੀ
ਕੀ ਉਹਨੇ ਮੀਡੀਆ ਦੇ ਵਿੱਚ ਹੀ ਗੱਲ ਕਹੀ ਹੈ ਜਾਂ ਅਮਲੀ ਤੌਰ ਤੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਉਸ ਨੂੰ ਸੁਨੇਹਾ ਭੇਜਿਆ ਜਾਏਗਾ ਕਿ ਇੱਕ ਦਿਨ ਤੋਂ ਪਹਿਲਾਂ ਕੋਈ ਗੱਲਬਾਤ ਸ਼ੁਰੂ ਹੋ ਸਕਦੀ ਹੈ ਜਾਂ ਟਕਰਾਅ ਦੀ ਸਥਿਤੀ ਬਣੀ ਰਹੇਗੀ?
ਜੀ ਸਰ, ਜੀ ਸਰ,
ਇਹਨਾਂ ਸਾਰੇ ਸਥਿਤੀ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਇੱਕ ਅੱਧ ਦਿਨ ਬਾਅਦ ਕਿਹੋ ਜਿਹੇ ਹਾਲਾਤ ਬਣਦੇ ਆ ਚੰਡੀਗੜ੍ਹ ਤੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਤੇ ਪੰਜਾਬ ਸਰਕਾਰ ਵਿਚਕਾਰ। ਜੀ
ਜੀ ਜੀ ਸਰ, ਜੀ ਸਰ। ਸਰ, ਜੇਕਰ ਗੱਲ ਕਰੀਏ ਤਹਿਸੀਲਦਾਰਾਂ ਦੀ ਤਾਂ ਹੜਤਾਲ ਦੇ ਉੱਤੇ ਚੱਲ ਰਹੇ ਨੇ ਤੇ ਤੜਕਸਾਰ ਸੀਐਮ ਮਾਨ ਦਾ ਇੱਕ ਅਲਟੀਮੇਟਮ ਜਾਰੀ ਹੁੰਦਾ ਟਵੀਟ ਦੇ ਰਾਹੀਂ। ਉਹ ਕਹਿੰਦੇ ਨੇ ਵੀ ਜਾਂ ਤਾਂ ਸਾਰੇ ਤਹਿਸੀਲਦਾਰ ਡਿਊਟੀ ਤੇ ਵਾਪਸ ਆ ਜਾਓ, ਨਹੀਂ ਤਾਂ ਫਿਰ ਛੁੱਟੀ ਕੀਤੀ ਜਾਵੇਗੀ। ਤੇ ਇਸ ਦਾ ਅਸਰ ਮੋਗੇ ਦੇ ਵਿੱਚ ਦੇਖਿਆ ਵੀ ਜਾ ਰਿਹਾ ਹੈ, ਦਫ਼ਤਰਾਂ ਦੇ ਵਿੱਚ ਕਾਫੀ ਜਿਹੜੇ ਕਰਮਚਾਰੀ ਨੇ ਉਹ ਵਾਪਸ ਆ ਚੁੱਕੇ ਨੇ। ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਗੱਲ ਸਹੀ ਹੈ ਤੁਹਾਡੀ ਜੋ ਸਵਾਲ ਕਰ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੇ, ਮੈਂ ਵੀ ਮੀਡੀਆ 'ਚ ਸੁਣ ਰਿਹਾ, ਸਾਫ਼ ਤੌਰ ਤੇ ਗੱਲ ਕਹਿ ਦਈਏ ਕਿ ਜਾਂ ਤਾਂ ਪੰਜ ਵਜੇ ਤੱਕ ਜਿਹੜੇ ਤਹਿਸੀਲਦਾਰ ਹੈ ਜਾਂ ਹੋਰ ਮਾਲ ਵਿਭਾਗ ਨਾਲ ਜੁੜੇ ਹੋਏ ਅਧਿਕਾਰੀ ਹੜਤਾਲ ਤੇ ਵਾਪਸ ਆ ਜਾਣ।
ਜੀ
ਉਹ ਕਹਿੰਦੇ ਜੇ ਛੁੱਟੀ ਲਈ ਹੈ ਤਾਂ ਫਿਰ ਛੁੱਟੀ ਤੁਹਾਨੂੰ ਮੁਬਾਰਕ, ਫਿਰ ਦੇਖਿਆ ਜਾਏਗਾ ਕਿ ਪੰਜਾਬ ਦੇ ਲੋਕ ਜਾਂ ਸਰਕਾਰ ਤੁਹਾਨੂੰ ਕਿੱਥੇ ਜੁਆਇਨ ਕਰਾਉਂਦੀ ਹੈ ਕਿ ਨਹੀਂ ਕਰਾਉਂਦੀ।
ਜੀ
ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਪਸ਼ਟ ਤੌਰ ਤੇ ਗੱਲ ਕਹੀ ਵੀ ਹੈ ਕਿ ਜੇ ਡਿਊਟੀਆਂ ਨਹੀਂ ਜੁਆਇਨ ਕਰਨਗੇ ਤਾਂ ਸਾਡੇ ਕੋਲੇ ਜਿਹੜੇ ਨਵੇਂ ਲੜਕੇ ਲੜਕੀਆਂ ਜਿਹੜੇ ਇਸ ਫੀਲਡ ਨਾਲ ਜੁੜੇ ਹੋਏ ਆ, ਬਹੁਤ ਸਾਰੇ ਹੋਰ ਇਸ ਗੱਲ ਦੇ ਇੰਤਜ਼ਾਰ ਕਰ ਰਹੇ ਆ, ਉਹਨਾਂ ਨੂੰ ਵੀ ਨਾ ਅਹੁਦਿਆਂ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਸੋ ਕਹਿੰਦੇ ਜੇ ਨਹੀਂ ਆਉਣਗੇ ਤਾਂ ਫਿਰ ਨਵਿਆਂ ਨੂੰ ਜ਼ਿੰਮੇਵਾਰੀ ਸੌਂਪੀ ਜਾਏਗੀ।
ਜੀ ਸਰ।
ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਜਾਂ ਤਾਂ ਡਿਊਟੀਆਂ ਜੁਆਇਨ ਕਰੋ, ਤੇ ਇੱਕ ਤਰੀਕੇ ਨਾਲ ਉਹਨਾਂ ਸੁਨੇਹਾ ਦਿੱਤਾ ਜੇ ਡਿਊਟੀਆਂ ਜੁਆਇਨ ਨਹੀਂ ਕਰੋਗੇ ਤਾਂ ਫੇਰ ਜਿਹੜਾ ਹੈਗਾ ਤੁਸੀਂ ਇਹਦੇ ਸਿੱਟੇ ਭੁਗਤਣ ਦੇ ਲਈ ਤਿਆਰ ਰਹੋ।
ਕਰ ਜੀ।
ਹੁਣ ਕੱਲ੍ਹ ਤੱਕ ਦਾ ਸਥਿਤੀ ਇਹ ਸੀ ਕਿ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਆ, ਤਹਿਸੀਲਦਾਰ, ਉਹਨਾਂ ਨੇ ਕਿਹਾ ਕਿ ਸ਼ੁੱਕਰਵਾਰ ਤੱਕ ਅਸੀਂ ਰਜਿਸਟਰੀਆਂ ਨਹੀਂ ਕਰਾਂਗੇ। ਉਹਨਾਂ ਨੇ ਸੰਕੇਤ ਦਿੱਤਾ ਇਸ ਗੱਲ ਦਾ ਕਿ ਸ਼ੁੱਕਰਵਾਰ ਤੱਕ ਅਸੀਂ ਹੜਤਾਲ ਤੇ ਰਹਾਂਗੇ। ਉਹਨਾਂ ਵਿਜੀਲੈਂਸ ਵਿਭਾਗ ਦੇ ਜਿਹੜੇ ਅਧਿਕਾਰੀ ਹੈ, ਜਿਨ੍ਹਾਂ ਨੇ ਕੋਈ ਕਾਰਵਾਈ ਕੀਤੀ ਇਹਨਾਂ ਦੇ ਮਹਿਕਮੇ ਉੱਪਰ, ਉਹਨਾਂ ਬਾਰੇ ਵੀ ਕਿਹਾ ਜਾ ਰਿਹਾ ਕਿ ਸਾਡੇ ਕੋਲ ਵੱਡੀਆਂ ਵੱਡੀਆਂ ਲਿਸਟਾਂ ਤਿਆਰ ਹੈ ਕਿ ਕਿਸ ਕਦਰ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਲੁੱਟਮਾਰ ਕੀਤੀ ਜਾ ਰਹੀ ਹੈ ਜਾਂ ਕਿਸ ਕਦਰ ਜਿਹੜੀਆਂ ਹੈਗੀਆਂ ਕੋਈ ਇਸ ਤਰ੍ਹਾਂ ਦੀਆਂ ਭ੍ਰਿਸ਼ਟਾਚਾਰ ਦੇ ਮਾਮਲੇ ਜਿਨ੍ਹਾਂ ਦਾ ਉਹਨਾਂ ਨੇ ਡਾਇਰੈਕਟਲੀ ਇਨਡਾਇਰੈਕਟਲੀ ਜ਼ਿਕਰ ਕੀਤਾ ਕਿ ਅਸੀਂ ਵੀ ਲਿਸਟਾਂ ਤਿਆਰ ਕਰਕੇ ਬੈਠੇ ਹਾਂ।
ਜੀ ਸਰ।
ਹੁਣ ਵਿਜੀਲੈਂਸ ਤੇ ਤਹਿਸੀਲਦਾਰ ਇਹ ਦੋਨੇ ਮਹਿਕਮੇ ਪੰਜਾਬ ਸਰਕਾਰ ਦੇ ਇੱਕ ਦੂਜੇ ਨਾਲ ਸਿੱਧੇ ਤੌਰ ਤੇ ਟਕਰਾਅ ਚ ਆਉਣਗੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਾਰੇ ਮਾਮਲੇ ਦਖਲ ਦਿੰਦਿਆਂ ਸਾਫ਼ ਸੁਨੇਹਾ ਦਿੱਤਾ ਹੈ ਕਿ ਵੀ ਹੜਤਾਲ ਜਾਂ ਇੱਦਾਂ ਦਾ ਜਿਹੜਾ ਮਾਮਲਾ ਹੈ ਉਹ ਬਰਦਾਸ਼ਤ ਨਹੀਂ ਹੋਵੇਗਾ, ਡਿਊਟੀਆਂ ਜੁਆਇਨ ਕਰੋ।
ਜੀ
ਡਿਊਟੀਆਂ ਜੁਆਇਨ ਕਰਕੇ ਜਿਹੜਾ ਹੈਗਾ ਤੁਸੀਂ ਲੋਕਾਂ ਨੂੰ ਤਕਲੀਫ ਜਿਹੜੇ ਕੰਮ ਧੰਦੇ ਆ ਉਹ ਨਹੀਂ ਹੋਣੀ ਚਾਹੀਦੀ।
ਜੀ
ਮੁੱਖ ਮੰਤਰੀ ਨੇ ਇਹ ਵੀ ਸੁਨੇਹਾ ਦਿੱਤਾ ਕਿ ਦੇਖੋ ਦੋ ਤਿੰਨ ਇਹਨਾਂ ਦੇ ਅਧਿਕਾਰੀ ਹੈ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਕਹਿੰਦੇ ਕਿ ਭ੍ਰਿਸ਼ਟਾਚਾਰ ਨਾਲ ਸਮਝੌਤਾ ਤਾਂ ਨਹੀਂ ਕੀਤਾ ਜਾ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ, ਉਹ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ।
ਜੀ
ਜੇ ਹੁਣ ਤਹਿਸੀਲਦਾਰ ਜਾਂ ਮਾਲ ਵਿਭਾਗ ਦੇ ਅਧਿਕਾਰੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਕਹਿੰਦੇ ਦਬਾਉਣਾ ਚਾਹੁਣਗੇ ਤਾਂ ਇਸ ਤਰ੍ਹਾਂ ਮੈਂ ਦਬਣ ਵਾਲਾ ਨਹੀਂ ਹੈ, ਤੇ ਸਿੱਧੇ ਹੋ ਕੇ ਡਿਊਟੀਆਂ ਜੁਆਇਨ ਕਰ ਲਓ, ਨਹੀਂ ਤਾਂ ਕਾਰਵਾਈ ਭੁਗਤਣ ਲਈ ਤਿਆਰ ਰਹੋ।
ਜੀ ਜੀ ਸਰ।
ਇਹ ਸੁਨੇਹਾ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਕੁਛ ਇਸ ਤਰ੍ਹਾਂ ਦੇ ਮੂਡ ਨਾਲ ਹੀ ਜਿੱਦਾਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਇਹ ਕਿਸਾਨਾਂ ਬਾਰੇ ਵੀ ਇਹ ਗੱਲ ਕਹੀ ਹੈ ਕਿ ਮੇਰੀ ਨਰਮੀ ਨੂੰ ਇਹ ਨਾ ਸਮਝਿਆ ਜਾਵੇ ਕਿ ਮੈਂ ਕੋਈ ਇਸ ਤਰੀਕੇ ਨਾਲ ਜਿਹੜੇ ਕੋਈ ਗਲਤ ਗੱਲ ਹੋਏਗੀ ਉਹਦੇ ਤੇ ਕਾਰਵਾਈ ਨਹੀਂ ਕਰਾਂਗਾ।
ਹੂੰ ਹੂੰ
ਉਹ ਕਹਿੰਦੇ ਪੰਜਾਬ ਦੇ ਲੋਕ ਹੈ, ਸੜਕਾਂ ਰੋਕਦੇ ਹੋ, ਧਰਨੇ ਦਿੰਦੇ ਹੋ, ਪਰੇਸ਼ਾਨੀ ਹੁੰਦੀ ਹੈ।
ਜੀ
ਦੂਜੇ ਪਾਸੇ ਕਿਸਾਨ ਫਿਰ ਇਹ ਕਹਿੰਦੇ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਹੁਣ ਦੇਖਿਆ ਜਾਏਗਾ ਕਿ ਸਰਕਾਰ ਇਹਨਾਂ ਸਾਰੇ ਮੁੱਦਿਆਂ ਤੇ ਕਿਹੋ ਜਿਹੀ ਅਪਰੋਚ ਅਪਣਾਉਂਦੀ ਹੈ। ਜੀ,
ਜੀ ਜੀ ਸਰ, ਜੇਕਰ ਗੱਲ ਮੈਂ ਅਕਾਲੀ ਦਲ ਦੀ ਕਰਾਂ ਤਾਂ ਭਰਤੀਆਂ ਸ਼ੁਰੂ ਕਰਤੀਆਂ ਨੇ, ਪਰ ਸੱਤ ਮੈਂਬਰੀ ਕਮੇਟੀ ਨੇ ਅਠਾਰਾਂ ਮਾਰਚ ਨੂੰ ਕਿਹਾ ਵੀ ਭਰਤੀਆਂ ਸ਼ੁਰੂ ਕਰਾਂਗੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਕਾਫੀ ਦੇਰ ਦਾ ਮਾਮਲਾ ਲਟਕਿਆ ਆ ਰਿਹਾ। ਦੇਖੋ, ਆਪਾਂ ਗੱਲ ਫੇਰ ਉਹੀ ਜੇ ਸ਼ੁਰੂ ਕਰੀਏ, ਦੋ ਦਸੰਬਰ ਜਦੋਂ ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ, akalidal ਔਰ ਜਿਹੜੇ ਬਾਕੀ ਲੀਡਰਸ਼ਿਪ ਸੀ ਉਹਨਾਂ ਬਾਰੇ ਤਨਖਾਹ ਲਾਈ ਗਈ, ਧਾਰਮਿਕ ਤਨਖਾਹ ਉਹਨਾਂ ਨੂੰ ਭੁਗਤੀ ਵੀ ਗਈ।
ਜੀ ਜੀ ਜੀ
ਹੁਣ ਮਾਮਲਾ ਪੋਲੀਟੀਕਲ ਤੌਰ ਤੇ ਹੈ।
ਹੂੰ
ਪਿਛਲੇ ਕਾਫੀ ਦਿਨਾਂ ਤੋਂ ਮਾਮਲਾ ਰੇੜਕਾ ਫਸਿਆ ਹੋਇਆ ਸੀ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੇਗੀ ਔਰ ਭਰਤੀ ਕਰਨ ਤੋਂ ਬਾਅਦ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਆ ਉਹਦੀ ਚੋਣ ਹੋਏਗੀ ਬਕਾਇਦਾ ਵਿਧੀਵਤ ਢੰਗ ਦੇ ਨਾਲ।
ਹੂੰ ਜੀ
ਹੁਣ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਅਕਾਲੀ ਦਲ ਦੀ, ਉਹਨਾਂ ਵੱਲੋਂ ਬਕਾਇਦਾ ਭਰਤੀ ਪਹਿਲਾਂ ਹੀ ਮੁਹਿੰਮ ਸ਼ੁਰੂ ਕਰ ਲਈ ਗਈ ਹੈ ਔਰ ਇਹ ਵੀ ਕਿਹਾ ਗਿਆ ਕਿ ਪੈਂਤੀ ਲੱਖ ਤੋਂ ਉੱਪਰ ਦੀਆਂ ਪਰਚੀਆਂ ਵੰਡੀਆਂ ਗਈਆਂ, ਲੱਖਾਂ 'ਚ ਭਰਤੀ ਹੋ ਚੁੱਕੀ ਹੈ।
ਹੂੰ ਜੀ
ਸੋ ਸੱਤ ਮੈਂਬਰੀ ਕਮੇਟੀ ਵਾਲੀ ਭਰਤੀ ਵਾਲਾ ਮਾਮਲਾ ਉਹਨਾਂ ਨੇ ਇੱਕ ਵਾਰੀ ਤਾਂ ਬੇਮਾਇਨਾ ਕਰ ਦਿੱਤਾ ਸੀ, ਪਰ ਹੁਣ ਅੱਜ ਜਿਹੜਾ ਐਲਾਨ ਕੀਤਾ ਗਿਆ ਸੱਤ ਮੈਂਬਰੀ ਕਮੇਟੀ ਜੋ ਦੇਖੋ ਦੋ ਮੈਂਬਰ ਤਾਂ ਪਹਿਲਾਂ ਹੀ ਬਾਹਰ ਹੈ।
ਜੀ ਹੂੰ
ਇੱਦਾਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਧਾਮੀ ਸਾਹਿਬ, ਉਹਨਾਂ ਨੇ ਅਸਤੀਫਾ ਦਿੱਤਾ ਹੈ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਹੈ।
ਜੀ ਜੀ ਹੂੰ ਜੀ
ਇੱਦਾਂ ਹੀ ਕਿਰਪਾਲ ਸਿੰਘ ਬਡੂੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਆ, ਉਹ ਵੀ ਸੱਤ ਮੈਂਬਰੀ ਕਮੇਟੀ ਦਾ ਇੱਕ ਹਿੱਸਾ ਸੀ, ਉਹਨਾਂ ਨੇ ਕੁਝ ਦਿਨ ਪਹਿਲਾਂ ਅਸਤੀਫਾ ਦਿੱਤਾ।
ਜੀ ਜੀ
ਸੋ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਤਾਂ ਬਾਹਰ ਹੋ ਗਏ ਆ ਸੱਤ ਮੈਂਬਰੀ ਕਮੇਟੀ ਤੋਂ। ਪੰਜ ਮੈਂਬਰੀ ਕਮੇਟੀ ਨੇ ਅਕਾਲ ਸਾਹਿਬ ਦੇ ਉੱਤੇ ਆਪਣੀ ਗੱਲਬਾਤ ਕਰਨ ਤੋਂ ਬਾਅਦ ਹੁਣ ਇਹ ਸੁਨੇਹਾ ਦਿੱਤਾ ਇਸ ਗੱਲ ਦਾ ਕਿ ਅਠਾਰਾਂ ਮਾਰਚ ਤੋਂ ਅਸੀਂ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਲੱਗੇ ਹਾਂ।
ਜੀ
ਉਹਨਾਂ ਨਾ ਕੇਵਲ ਭਰਤੀ ਦੀ ਗੱਲ ਕੀਤੀ ਹੈ, ਬਲਕਿ ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਦੀ ਮਜ਼ਬੂਤੀ ਲਈ ਵੱਖ-ਵੱਖ ਪੰਥਕ ਧਿਰਾਂ, ਪੰਥਕ ਲੀਡਰਸ਼ਿਪ ਸਾਨੂੰ ਸਹਿਯੋਗ ਦਿਓ, ਅਸੀਂ ਪੰਜਾਬ ਦਾ ਭਰਤੀ ਕਰਾਂਗੇ ਕਰਾਂਗੇ।
ਹੂੰ ਜੀ
ਪੰਜਾਬ ਤੋਂ ਬਾਹਰ ਜੇ ਕੌਮੀ ਪੱਧਰ ਦੀ ਰਾਜਧਾਨੀ ਦਿੱਲੀ ਹੈ, ਦੇਸ਼ ਦੇ ਦੂਜੇ ਸੂਬੇ ਹੈ, ਉਹਨਾਂ ਸੂਬਿਆਂ 'ਚ ਵੀ ਭਰਤੀ ਮੁਹਿੰਮ ਚਲਾਈ ਜਾਏਗੀ। ਹੁਣ ਇੱਕ ਅਕਾਲੀ ਦਲ ਦੇ ਅੰਦਰ ਇਹ ਸਾਰੇ ਚੱਲਦੇ ਆਪਾਂ ਦੇਖਦੇ ਬੜੀ ਇੱਕ ਦੁਵਿਧਾ ਵਾਲੀ ਸਥਿਤੀ ਪੈਦਾ ਹੋ ਗਈ ਹੈ।
ਜੀ ਜੀ।
ਇੱਕ ਤਾਂ ਭਰਤੀ ਉਹ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਪੈਂਤੀ ਲੱਖ ਦੀਆਂ ਪਰਚੀਆਂ ਵੰਡਤੀਆਂ ਜਾਂ ਭਰਤੀ ਹੋ ਗਈ ਹੈ ਕਿ ਅਗਲੇ ਦਿਨਾਂ 'ਚ ਫਿਰ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕੀਤੀ ਜਾਏਗੀ।
ਜੀ।
ਉਹ ਭਰਤੀ ਬਾਰੇ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਭਰਤੀ ਹੋ ਗਈ ਆ, ਪਰਚੀਆਂ ਵੰਡੀਆਂ ਗਈਆਂ। ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜਿਹਦੇ ਨਾਲ ਕਹਿੰਦੇ ਕਿ ਉਹਨਾਂ ਨੇ ਸਹਿਯੋਗ ਨਹੀਂ ਕੀਤਾ, ਹੁਣ ਪੰਜ ਮੈਂਬਰੀ ਕਮੇਟੀ ਨੇ ਅੱਜ ਬਕਾਇਦਾ ਮੀਡੀਆ 'ਚ ਐਲਾਨ ਕਰ ਦਿੱਤਾ ਕਿ ਅਸੀਂ ਵੀ ਭਰਤੀ ਸ਼ੁਰੂ ਕਰ ਰਹੇ ਹਾਂ। ਸੋ ਦੋ ਭਰਤੀਆਂ ਚੱਲ ਪਈਆਂ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਆਲਰੇਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਵੱਲੋਂ ਭਰਤੀ ਕੀਤੀ ਜਾ ਰਹੀ ਹੈ।
ਜੀ।
ਹੁਣ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਇੱਕੋ ਹੀ ਵਰਤਿਆ ਜਾ ਰਿਹਾ। ਅਕਾਲ ਤਖਤ ਦੇ ਜਥੇਦਾਰ ਨੇ ਇਹਨਾਂ ਨੂੰ ਵੀ ਕਿਹਾ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਹੁਣ ਪੰਜ ਮੈਂਬਰੀ ਕਮੇਟੀ ਇਹ ਕਹਿ ਰਹੀ ਹੈ ਕਿ ਅਸੀਂ ਅਕਾਲੀ ਦਲ ਜਿਹੜਾ ਹੈਗਾ ਉਹਦੀ ਭਰਤੀ ਅਕਾਲ ਤਖਤ ਦੇ ਆਦੇਸ਼ ਦੇ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਕਰ ਰਹੇ ਹਾਂ ਔਰ ਅਕਾਲ ਤਖਤ ਦੀ ਆਗਿਆ ਮੁਤਾਬਕ ਕਰ ਰਹੇ ਹਾਂ।
ਜੀ।
ਸੋ ਕਹਿੰਦੇ ਕਿ ਸਾਡੀ ਸਹੀ ਭਰਤੀ ਹੈ, ਦੂਜੇ ਪਾਸੇ ਅਕਾਲੀ ਦਲ ਕਹਿੰਦਾ ਕਿ ਸਾਡੀ ਸਹੀ ਭਰਤੀ ਹੈ।
ਜੀ।
ਹੁਣ ਜੇ ਇਦਾਂ ਭਰਤੀ ਹੋਣ ਲੱਗੀ ਤਾਂ ਅਕਾਲੀ ਦਲ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਉੱਠੇਗਾ ਕਿ ਅਕਾਲੀ ਦਲ ਫਿਰ ਕਿਹੜਾ ਮੰਨਿਆ ਜਾਏਗਾ?
ਜੀ।
ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਹੈ ਉਹ ਅਕਾਲੀ ਦਲ ਹੋਏਗਾ ਜਾਂ ਆਲਰੇਡੀ ਜਿਹਦੀ ਭਰਤੀ ਹੋ ਚੁੱਕੀ ਹੈ, ਇਸ ਵੇਲੇ ਮੌਜੂਦਾ ਲੀਡਰਸ਼ਿਪ ਹੈ ਜਿਹਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੈ, ਉਹ ਅਕਾਲੀ ਦਲ ਮੰਨਿਆ ਜਾਏਗਾ।
ਜੀ। ਜੀ।
ਕਾਫੀ ਦਿਨਾਂ ਤੋਂ ਬਾਅਦ ਇੱਕ ਵਾਰ ਫੇਰ ਮੁੜ ਕੇ ਲੱਗਦਾ ਹੈ ਕਿ ਅਕਾਲੀ ਦਲ ਦੇ ਅੰਦਰ ਭਰਤੀ ਦੇ ਮਾਮਲੇ ਨੂੰ ਲੈ ਕੇ ਤਕੜਾ ਘਮਸਾਨ ਪੈਂਦਾ ਨਜ਼ਰ ਆ ਰਿਹਾ ਹੈ ਔਰ ਨਾਲ ਇਹ ਵੀ ਸਵਾਲੀਆ ਨਿਸ਼ਾਨ ਕਿ ਆਖਰ ਫਿਰ ਅਕਾਲੀ ਦਲ ਦੀ ਭਰਤੀ ਕਿਹੜੀ ਸਹੀ ਮੰਨੀ ਜਾਏਗੀ, ਕਿਉਂਕਿ ਸਿੰਘ ਸਾਹਿਬਾਨ ਨੇ ਕਦੇ ਮਨਾ ਨਹੀਂ ਕੀਤਾ ਕਿ ਪੰਜ ਮੈਂਬਰੀ ਕਮੇਟੀ ਜਾਂ ਸੱਤ ਮੈਂਬਰੀ ਕਮੇਟੀ ਦੀ ਕੋਈ ਹੋਂਦ ਨਹੀਂ।
ਜੀ। ਜੀ। ਜੀ।
ਉਹਨਾਂ ਨੇ ਉਹਨਾਂ ਨੂੰ ਆਦੇਸ਼ ਦਿੱਤਾ। ਅਕਾਲੀ ਦਲ ਕਹਿ ਰਿਹਾ ਕਿ ਜੇ ਅਸੀਂ ਤਾਂ ਮੀਟਿੰਗਾਂ ਕਰਕੇ, ਮੁਲਾਕਾਤਾਂ ਕਰਕੇ ਸਿੰਘ ਸਾਹਿਬਾਨ ਦੇ ਮੁਤਾਬਕ ਹੀ ਭਰਤੀ ਕਰ ਰਹੇ ਹਾਂ।
ਜੀ।
ਹੁਣ ਕਿਹੜੀ ਭਰਤੀ ਸਹੀ ਹੈ ਜਾਂ ਤਾਂ ਪੰਥਕ ਜਿਹੜੀਆਂ ਧਿਰਾਂ ਉਹ ਫੈਸਲਾ ਕਰਨਗੀਆਂ, ਪਰ ਇੱਕ ਘਮਸਾਨ ਜ਼ਰੂਰ ਪੈਂਦਾ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਕਿ ਸਹੀ ਕੌਣ ਹੈ ਤੇ ਗਲਤ ਕੌਣ ਹੈ।
ਜੀ।
ਜੀ।
ਜੀ ਜੀ ਸਰ, ਜੇਕਰ ਮੈਂ ਗੱਲ ਕਰਾਂ ਤਰਨ ਤਾਰਨ ਦੀ ਤਾਂ ਇੱਕ ਬੱਤੀ ਸਾਲ ਪੁਰਾਣੇ ਕੇਸ ਦੇ ਵਿੱਚ ਐਸ ਐਚ ਓ ਤੇ ਸਾਬਕਾ ਜਿਹੜਾ ਇੰਸਪੈਕਟਰ ਹੈ ਉਸ ਨੂੰ ਦੋਸ਼ੀ ਕਰਾਰ ਕੀਤਾ ਗਿਆ ਜੀ।
ਇਹ ਮੁੱਦਾ ਬਹੁਤ ਹੀ ਪੰਜਾਬ ਦੀ ਸੰਵੇਦਨਸ਼ੀਲ ਗੱਲ ਤੁਸੀਂ ਕੀਤੀ ਹੈ। ਮੈਂ ਕਹਾਂਗਾ ਕਿ ਪੰਜਾਬ ਦੀ ਚੀਸ ਟਸਕ ਦੀ ਗੱਲ ਤੁਸੀਂ ਕਰ ਰਹੇ ਹੋ।
ਜੀ।
ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਦਾ ਜਿਹੜਾ ਦੌਰ ਸੀ, ਉਹ ਦੌਰ ਦੇ ਵਿੱਚ ਪੰਜਾਬ ਦੇ ਅੰਦਰ ਬਹੁਤ ਭਾਣਾ ਵਾਪਰਿਆ।
ਜੀ। ਜੀ।
ਬਹੁਤ ਸਾਰੇ ਜਿਹੜੇ ਨੌਜਵਾਨ ਆ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ।
ਜੀ।
ਹੁਣ ਉਹਨਾਂ ਦੇ ਕਈਆਂ ਦੇ ਤਾਂ ਮਾਪੇ ਨਹੀਂ ਰਹੇ, ਕਈਆਂ ਦੀ ਕੋਈ ਪੈਰਵਾਈ ਕਰਨ ਵਾਲਾ ਨਹੀਂ ਰਿਹਾ, ਮਾਮਲੇ ਖੁਰਦ-ਬੁਰਦ ਹੋ ਗਏ।
ਜੀ।
ਕੋਈ ਕੋਈ ਮਾਮਲਾ ਹੈਗਾ ਜਿਹੜਾ ਅਜੇ ਤੱਕ ਅਦਾਲਤਾਂ 'ਚ ਆ ਰਿਹਾ।
ਜੀ।
ਜਿਹਦੀ ਤੁਸੀਂ ਗੱਲ ਕੀਤੀ ਹੈ, ਦੇਖੋ ਸੀਬੀਆਈ ਨੇ ਕੋਈ ਬੱਤੀ ਤੇਤੀ ਸਾਲਾਂ ਬਾਅਦ ਇਸ ਮਾਮਲੇ ਦਾ ਨਿਪਟਾਰਾ ਕੀਤਾ।
ਜੀ।
ਪਹਿਲਾਂ ਤਾਂ ਆਪਾਂ ਆਪਣੇ ਦੇਸ਼ ਦੀ ਗੱਲ ਕਰਦੇ ਹਾਂ, ਦੇਖੋ ਅਦਾਲਤਾਂ 'ਚ ਕਿਸ ਕਦਰ ਜਿਹੜਾ ਹੈਗਾ ਇੰਨੇ ਲੰਬੇ ਲੰਬੇ ਮਾਮਲੇ ਚੱਲਦੇ ਆ। ਜਿਹੜੇ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਮਾਮਲਾ ਵੀ ਸਧਾਰਨ ਢੰਗ ਨਾਲ ਨਹੀਂ ਆ ਗਿਆ ਇਹਨਾਂ ਦਾ ਜਿਹੜਾ ਮਾਮਲੇ ਨੂੰ ਲੈ ਕੇ ਜੋ ਇਹਦੀ ਪੈਰਵੀ ਕਰਨ ਵਾਲੇ ਲੋਕ ਸੀ, ਪੀੜਤ ਪਰਿਵਾਰ ਸੀ, ਉਹ ਸੁਪਰੀਮ ਕੋਰਟ ਤੱਕ ਗਏ।
ਜੀ।
ਸੁਪਰੀਮ ਕੋਰਟ ਨੇ ਅੱਗੇ ਦਿਸ਼ਾ ਨਿਰਦੇਸ਼ ਦਿੱਤੇ ਤਾਂ ਨਵੇਂ ਸਿਰੇ ਤੋਂ ਕਾਰਵਾਈ ਸ਼ੁਰੂ ਹੋਈ। ਸੀਬੀਆਈ ਨੇ ਪੜਤਾਲ ਕੀਤੀ, ਸਾਰੇ ਤੱਥ ਸਾਹਮਣੇ ਰੱਖੇ। ਉਹਨਾਂ ਤੱਥਾਂ ਮੁਤਾਬਕ ਇਹ ਸਥਿਤੀ ਹੈ ਕਿ ਦੋ, ਇੱਕ ਸਾਬਕਾ ਥਾਣੇਦਾਰ ਹੈ, ਇੱਕ ਮੌਜੂਦਾ ਥਾਣੇਦਾਰ ਹੈ।
ਜੀ।
ਸੀਤਾਰਾਮ ਸਾਬਕਾ ਥਾਣੇਦਾਰ ਹੈ, ਇੱਕ ਰਾਜਕੁਮਾਰ ਦਾ ਨਾਮ ਜਿਹੜਾ ਹੈਗਾ ਮੌਜੂਦਾ ਥਾਣੇਦਾਰ ਹੈ, ਉਹ ਵੀ ਰਿਟਾਇਰਮੈਂਟ ਦੇ ਨੇੜੇ ਹੈ।
ਜੀ।
ਇਹ ਤਰਨਤਾਰਨ ਦੇ ਪੱਟੀ ਦਾ ਮਾਮਲਾ, ਦੋ ਨੌਜਵਾਨ ਜਿਹੜੇ ਕਿ ਇੱਕ ਦਾ ਨਾਮ ਗੁਰਦੇਵ ਸਿੰਘ ਤੇ ਇੱਕ ਦਾ ਨਾਮ ਸੁਖਵੰਤ ਸਿੰਘ, ਦੋਨੇ ਆਪਣੇ ਆਪਣੇ ਘਰਾਂ ਤੋਂ ਚੁੱਕੇ ਗਏ।
ਜੀ। ਜੀ। ਜੀ।
ਚੁੱਕ ਕੇ ਜਿਹੜੇ ਕਿ ਥਾਣੇ 'ਚ ਲਿਆਂਦੇ ਗਏ। ਥਾਣੇ 'ਚ ਲਿਆ ਕੇ ਫਿਰ ਦਿਖਾਇਆ ਗਿਆ ਕਿ ਪੱਟੀ ਖੇਤਰ ਦੇ ਵਿੱਚ ਕੋਈ ਇੱਦਾਂ ਹੀ ਕਹਿੰਦੇ ਪੁੱਛ ਪੜਤਾਲ ਲਈ, ਹਥਿਆਰਾਂ ਦੀ ਪੜਤਾਲ ਲਈ ਲੈ ਕੇ ਜਾ ਰਹੇ ਸੀ। ਉਹਨਾਂ ਨੂੰ ਭਗੌੜੇ ਕਰਾਰ ਦਿੱਤਾ ਗਿਆ ਤੇ ਬਾਅਦ 'ਚ ਮੁਕਾਬਲਾ ਦਿਖਾਇਆ ਗਿਆ।
ਜੀ।
ਤੱਥ ਜਿਹੜੇ ਸਾਹਮਣੇ ਆਇਆ ਕਿ ਸਾਰਾ ਝੂਠਾ ਮੁਕਾਬਲਾ ਸੀ, ਉਹਨਾਂ ਨੂੰ ਫੜ ਕੇ ਮਾਰਿਆ ਗਿਆ।
ਜੀ।
ਇਹੋ ਜਿਹੀ ਸਥਿਤੀ ਕਦੇ ਜਦੋਂ ਸਾਹਮਣੇ ਆਉਂਦੀ ਹੈ ਤਾਂ ਪੰਜਾਬ ਦੀ ਰੂਹ ਕੰਬ ਉੱਠਦੀ ਹੈ ਕਿ ਕਿਸ ਕਦਰ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ। ਹੁਣ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਇਹਦੇ 'ਚ ਜਦੋਂ ਵਕੀਲਾਂ ਦੀ ਆਪਾਂ ਗੱਲ ਸੁਣਦੇ ਹਾਂ, ਕਹਿੰਦੇ ਕਿ ਅੜਤਾਲੀ ਗਵਾਹ ਸੀ ਜਿਹੜੇ ਜਿਨ੍ਹਾਂ ਨੇ ਗਵਾਹੀਆਂ ਦੇਣੀਆਂ ਸੀ। ਬੱਤੀ ਸਾਲ ਕੇਸ ਚੱਲਿਆ, ਅੜਤਾਲੀ ਗਵਾਹਾਂ ਚੋਂ ਬਾਈ ਗਵਾਹ ਤਾਂ ਉਹ ਹੈ ਜਿਹੜੇ ਗਵਾਹੀ ਦੇਣ ਤੋਂ ਪਹਿਲਾਂ ਜਿਨ੍ਹਾਂ ਦੀ ਮੌਤ ਹੀ ਹੋ ਗਈ, ਗਵਾਹੀ ਨਹੀਂ ਦੇ ਸਕੇ ਮੁਕੰਮਲ ਢੰਗ ਨਾਲ। ਦੂਜੇ ਜਿਹੜੇ ਬਚੇ ਬਿਆਲੀ ਛਿਆਲੀ, ਜਿਹੜੇ ਤਰਤਾਲੀ ਤਰਤਾਲੀਆਂ ਚੋਂ ਬਚੇ ਜਿਹੜੇ ਹੈਗੇ ਅੱਧ ਪਚੱਧ, ਤੇ ਉਹਨਾਂ ਦੇ ਵਿੱਚੋਂ ਉਹਨਾਂ ਨੇ ਗਵਾਹੀਆਂ ਦਿੱਤੀਆਂ, ਕੋਈ ਤੱਥ ਇਕੱਠੇ ਕੀਤੇ। ਇੱਕ ਵਾਰੀ ਹੇਠਲੀ ਅਦਾਲਤ 'ਚ ਵੀ ਮਾਮਲਾ ਜਿਹੜਾ ਹੈਗਾ ਕਲੋਜ਼ ਹੋ ਗਿਆ ਸੀ, ਫਿਰ ਨਵੇਂ ਸਿਰੇ ਤੋਂ ਸ਼ੁਰੂ ਹੋਇਆ। ਇੱਕ ਵਾਰੀ ਕਿ ਜਿਹੜੀ ਸੀਬੀਆਈ ਦੀ ਫਾਈਲ ਸੀ, ਫਾਈਲ ਤੋਂ ਸਾਰੇ ਤੱਥ ਹੀ ਗਾਇਬ ਹੋ ਗਏ ਸੀ, ਨਵੇਂ ਸਿਰੇ ਤੋਂ ਫੇਰ ਫਾਈਲ ਤਿਆਰ ਕੀਤੀ ਗਈ। ਇਹੋ ਜਿਹੀਆਂ ਪ੍ਰਸਥਿਤੀਆਂ ਚੱਲਦੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਲੋਕਾਂ ਨਾਲ ਕਿੱਡੀ ਜ਼ਿਆਦਤੀ ਹੋ ਜੇ, ਪਰ ਨਿਆਂ ਤੇ ਇਨਸਾਫ ਲੈਣਾ ਕਿੰਨਾ ਮਹਿੰਗਾ ਤੇ ਕਿੰਨਾ ਔਖਾ ਹੈ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਿਸਾਲ ਹੈ ਕਿ ਦੋ ਨੌਜਵਾਨ ਮੁੰਡੇ ਘਰਾਂ ਤੋਂ ਚੁੱਕੇ ਗਏ ਔਰ ਚੁੱਕ ਕੇ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਗਿਆ ਝੂਠੇ ਪੁਲਿਸ ਮੁਕਾਬਲਿਆਂ 'ਚ, ਫਿਰ ਭਗੌੜੇ ਦਿਖਾਇਆ ਗਿਆ ਔਰ ਬੱਤੀ ਸਾਲਾਂ ਬਾਅਦ ਉਹ ਪਰਿਵਾਰ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਮੈਂ ਇੱਕ ਪਰਿਵਾਰ ਜਿਹੜਾ ਹੈਗਾ, ਉਹ ਬਜ਼ੁਰਗ ਜਿਹੜੇ ਹੈਗੇ, ਉਹ ਉਹਨਾਂ ਦੀ ਮਦਰ ਜਿਹੜੀ ਜਿਉਂਦੀ ਹੈ, ਉਹਨਾਂ ਦੇ ਮੈਂ ਸੁਣ ਰਿਹਾ ਸੀ ਕਿ ਕਿਸ ਕਦਰ ਉਹਨਾਂ ਦੇ ਅੱਖਾਂ 'ਚੋਂ ਹੰਝੂ ਜਿਹੜੇ ਕਹਿ ਰਹੇ ਸੀ। ਉਦੋਂ ਜਵਾਨ ਉਮਰ 'ਚ ਹੋਣਗੇ, ਉਹਨਾਂ ਦਾ ਘਰ ਵਾਲਾ ਜਦੋਂ ਪੁਲਿਸ ਚੁੱਕ ਕੇ ਲੈ ਗਈ ਤੇ ਹੁਣ ਉਹਨਾਂ ਦਾ ਬੇਟਾ ਪੈਰਵਾਈ ਕਰ ਰਿਹਾ ਸੀ ਕੇਸ ਦੀ, ਕਿਸ ਕਦਰ ਉਹ ਔਰਤ ਰੋ ਰਹੀ ਸੀ, ਹੰਝੂ ਡਿੱਗ ਰਹੇ ਸੀ ਕਿ ਮੇਰੇ ਸਾਹਮਣੇ ਮੇਰੇ ਘਰ ਵਾਲੇ ਨੂੰ ਥੋੜਾ ਚਿਰ ਹੀ ਉਹਨਾਂ ਦੀ ਮੈਰਿਜ ਹੋਈ ਨੂੰ ਹੋਇਆ ਸੀ, ਪੁਲਿਸ ਚੁੱਕ ਕੇ ਲੈ ਗਈ ਤੇ ਮੁੜ ਕੇ ਘਰੇ ਕਦੇ ਵਾਪਸ ਨਹੀਂ ਆਇਆ, ਮੁਕਾਬਲਾ ਦਿਖਾ ਦਿੱਤਾ ਗਿਆ।
ਪੰਜਾਬ ਦੀ ਤਰਾਸਦੀ ਹੈ, ਪੰਜਾਬ ਦੀ ਧਰਤੀ ਤੇ ਬਹੁਤ ਵੱਡਾ ਇਹੋ ਜਿਹੇ ਪੱਧਰ ਤੇ ਕਈ ਥਾਵਾਂ ਤੇ ਅਨਿਆਂ ਹੋਇਆ।
ਜੀ।
ਕਿਧਰੇ ਕਿਧਰੇ ਅਦਾਲਤਾਂ ਕੋਲੋਂ ਜਿਹੜਾ ਇਦਾਂ ਦੇ ਨਿਆਂ ਤੇ ਇਨਸਾਫ ਸਾਹਮਣੇ ਆਉਂਦੇ ਆ। ਲੱਗਦਾ ਇਹ ਹੈ ਕਿ ਪੰਜਾਬ ਨੂੰ ਫੇਰ ਮੁੜ ਕੇ ਇਹੋ ਜਿਹੇ ਦਿਨ ਕਦੇ ਨਾ ਭੁਗਤਣੇ ਪੈਣ, ਇਹੋ ਜਿਹੇ ਮੌਕੇ ਨਾ ਆਉਣ। ਇਹ ਆਪਣੇ ਆਪ 'ਚ ਪੱਟੀ ਤੇ ਤਰਨਤਾਰਨ ਦੀ ਮਿਸਾਲ ਨਹੀਂ, ਪੰਜਾਬ ਦੇ ਬਹੁਤ ਸਾਰੇ ਹਿੱਸੇ ਹੈ ਜਿਹੜੀਆਂ ਇਹੋ ਜਿਹੀਆਂ ਮਿਸਾਲਾਂ ਕਿਧਰੇ ਸਾਹਮਣੇ ਆਈਆਂ ਤੇ ਕਿਧਰੇ ਸਾਹਮਣੇ ਨਹੀਂ ਆਈਆਂ।
ਜੀ।
ਨਿਆਂ ਤੇ ਇਨਸਾਫ ਲੈਣ ਵਾਲੇ ਦੁਨੀਆ 'ਚ ਨਹੀਂ ਰਹੇ ਤੇ ਜਿਨ੍ਹਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਉਹਨਾਂ ਨੇ ਤਾਂ ਕੀ ਰਹਿਣਾ ਸੀ, ਉਹਨਾਂ ਦੀ ਪੈਰਵਾਈ ਕਰਨ ਵਾਲੇ ਤੇ ਉਹਨਾਂ ਦੇ ਗਵਾਹ ਵੀ ਇਸ ਦੁਨੀਆ 'ਚ ਨਹੀਂ ਰਹੇ। ਇਹੋ ਜਿਹੀ ਸਥਿਤੀ ਹੈ ਜਿਹੜੀ ਕਿ ਸਾਡੀ ਨਿਆਂ ਪ੍ਰਣਾਲੀ, ਸਾਡੇ ਪ੍ਰਸ਼ਾਸਨ, ਪੁਲਿਸ ਸਿਸਟਮ ਉੱਤੇ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ ਸਾਡੇ ਨਾਲ ਜੁੜਨ ਦੇ ਲਈ, ਇਹਨਾਂ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਵਾਸਤੇ।
ਜੀ ਮਿਹਰਬਾਨੀ।
ਜੀ, ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਕੱਲ ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਹੁਣ ਦਵੋ ਜੀ ਇਜਾਜ਼ਤ, ਧੰਨਵਾਦ।